ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਪਵਿੱਤਰ ਹਜ਼ੂਰੀ ਦੇ ਵਿੱਚ ਪੁੱਤ ਦੀ ਤੀਜੀ ਵਰਸੀ ਦੀ ਅਰਦਾਸ ਵਿੱਚ ਸ਼ਾਮਲ ਹੋਏ ਮੇਰੇ ਪੋਲੀਟੀਸ਼ਨ ਆਗੂ ਸਾਹਿਬਾਨ, ਵੱਖ-ਵੱਖ ਪਿੰਡਾਂ ਦੇ ਪੰਚ ਸਰਪੰਚ, ਪ੍ਰੈਸ ਵਾਲੇ ਵੀਰ, ਪੁਲਿਸ ਪ੍ਰਸ਼ਾਸਨ, ਜਿਨ੍ਹਾਂ ਨੇ ਵੀ ਤੁਸੀਂ ਅੱਜ ਯੋਗਦਾਨ ਪਾਇਆ, ਸਭ ਤੋਂ ਪਹਿਲਾਂ ਤੁਹਾਨੂੰ ਸਾਰਿਆਂ ਨੂੰ ਫਤਿਹ ਅਰਜ਼ ਕਰਦਾ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਵੀਰੋ, ਤਿੰਨ ਸਾਲ ਦਾ ਸਮਾਂ ਜਿਸ ਤਰ੍ਹਾਂ ਲੰਘਿਆ, ਬਿਆਨ ਕਰਨਾ ਬਹੁਤ ਔਖਾ ਹੈ। ਇੱਕ ਇੱਕ ਪਲ ਪੁੱਤ ਤੋਂ ਬਿਨਾਂ ਕੱਟਣਾ, ਸ਼ਾਇਦ ਮੈਂ ਜੇਕਰ ਜ਼ਿਆਦਾ ਡੀਪਲੀ ਜਾਣਾ ਮੇਰਾ ਗਲ ਭਰ ਜਾਂਦਾ, ਪਰ ਫਿਰ ਵੀ ਮੈਨੂੰ ਇੱਕ ਚੀਜ਼ ਸਕੂਨ ਦਿੰਦੀ ਹੈ, ਉਹ ਹੈ ਤੁਹਾਡਾ ਸਾਥ। ਅਗਰ ਤੁਹਾਡਾ ਸਾਥ ਨਾ ਹੁੰਦਾ, ਮੈਨੂੰ ਨਹੀਂ ਲੱਗਦਾ ਜਿੱਥੋਂ ਤੱਕ ਆਪਾਂ ਇਨਵੈਸਟੀਗੇਸ਼ਨ ਨੂੰ ਜਾਂ ਆਪਣੇ ਕੇਸ ਨੂੰ ਲੈ ਕੇ ਪਹੁੰਚੇ ਆ, ਇੰਨਾ ਵੀ ਕਰ ਪਾਉਂਦੇ। ਜਿਸ ਤਰ੍ਹਾਂ ਸਟੇਟ ਸਰਕਾਰ ਨੇ ਢੀਠਤਾ ਧਾਰੀ ਹੈ, ਇੱਕ ਸਹੁੰ ਖਾਧੀ ਹੈ ਵੀ ਸਿੱਧੂ ਮੂਸੇਵਾਲੇ ਦੀ ਜਿੱਥੇ ਕਿਤੇ ਵੀ ਕੰਪਲੇਂਟ ਆਉਂਦੀ ਹੈ ਉਹਨੂੰ ਚੁੱਕਣਾ ਨਹੀਂ, ਉਹਨੂੰ ਨੱਪਣਾ। ਚਾਹੇ ਅਸੀਂ ਦੂਜੀ ਬਰਸੀ ਮਨਾਈ, ਸਾਡਾ ਬਣਿਆ ਬਣਾਇਆ ਰਾਸ਼ਨ ਅਸੀਂ ਜਾ ਕੇ ਗਊਸ਼ਾਲਾ 'ਚ ਪਾ ਕੇ ਆਏ, ਉਸੇ ਦਿਨ ਇਹਨਾਂ ਨੇ ਅੰਮ੍ਰਿਤਪਾਲ ਨੂੰ ਫੜਨਾ ਸੀ। ਕੋਈ ਨਾ ਕੋਈ ਬਹਾਨਾ ਲੱਭ ਲੈਂਦੇ ਆ। ਹਰ ਸਾਡਾ ਜਿਹੜਾ ਸਮਾਗਮ ਹੈ ਜੋ ਪੁੱਤ ਦੀ ਯਾਦ ਦੇ ਵਿੱਚ ਕਰਦੇ ਆ, ਇੱਕ ਉਹਦੀ ਆਤਮਾ ਨੂੰ ਸ਼ਾਂਤੀ ਮਿਲੇ ਉਹਦੇ ਲਈ ਕਰਦੇ ਆ, ਉਹਨਾਂ ਦੇ ਵਿੱਚ ਵੀ ਇਹਨਾਂ ਵੱਲੋਂ ਹਰ ਵਾਰ ਅੜਿੱਕਾ ਪਾਇਆ ਜਾਂਦਾ। ਤੁਸੀਂ ਸਾਰਿਆਂ ਨੇ ਵੇਖਿਆ ਹੋਣਾ ਨਫ਼ਰਤ ਦੀ ਹੱਦ ਕਿਸ ਤੱਕ ਹੈ, ਇੱਕ ਲੋਕ ਕਿੱਥੋਂ ਤੱਕ ਜਾਂਦੇ ਨੇ। ਪੁੱਤ ਨੂੰ ਮਾਰ ਦਿੱਤਾ, ਅਸੀਂ ਜਰ ਲਿਆ, ਅਸੀਂ ਸਮਝ ਲਿਆ ਅਕਾਲ ਪੁਰਖ ਦਾ ਭਾਣਾ ਮੰਨ ਲਿਆ। ਉਸ ਤੋਂ ਬਾਅਦ ਜਿਹੜਾ ਨਵਾਂ ਬੱਚਾ ਵੀ ਜਨਮ ਲੈਂਦਾ, ਮੈਨੂੰ ਅਫਸਰ ਮਿਲਦੇ ਨੇ, ਪਰ ਉਹ ਆਪਦੀ ਮਜਬੂਰੀ ਦੱਸ ਕੇ ਅੱਖਾਂ 'ਚ ਹੰਝੂ ਲੈ ਕੇ ਇਹ ਗੱਲ ਬਿਆਨ ਕਰਦੇ ਕਿ ਸਰਕਾਰ ਕਹਿੰਦੀ ਹੈ ਸ਼ਰਾਰਤ ਕਰੋ। ਸਾਡਾ ਮਰਨਾ ਵੀ ਸਰਕਾਰ ਦੇ ਧਿਆਨ 'ਚ, ਸਾਡਾ ਜੰਮਣਾ ਵੀ ਸਰਕਾਰ ਦੇ ਧਿਆਨ ਦੇ ਵਿੱਚ। ਇਹ ਗੱਲ ਪੰਜਾਬੀਓ ਤੁਹਾਨੂੰ ਆਪਦੇ ਦਿਮਾਗ ਦੇ ਵਿੱਚ ਗੱਲ ਭਰਨੀ ਪਊਗੀ। ਮੈਂ ਪਰਸੋਂ ਵੀ ਦੱਸਿਆ ਸੀ, ਸਾਡੇ ਨੂੰ ਪੰਜਾਬੀਆਂ ਨੂੰ, ਖਾਸ ਕਰਕੇ ਸਿੱਖਾਂ ਨੂੰ ਜਿਸ ਤਰ੍ਹਾਂ ਸੈਂਟਰ ਗਵਰਨਮੈਂਟ ਚੁਣ ਚੁਣ ਕੇ ਨਿਸ਼ਾਨਾ ਬਣਾ ਰਹੀ ਹੈ, ਜੇ ਅਸੀਂ ਕਿਸੇ ਵੀ ਬਹਾਨੇ ਇਕੱਠੇ ਨਾ ਹੋਏ ਤਾਂ ਤੁਸੀਂ ਵੇਖ ਲਓ ਮੇਰੇ ਵਰਗੇ ਪਰਿਵਾਰਾਂ ਦੀ ਗਿਣਤੀ ਇੱਥੇ ਵੱਧਦੀ ਤੁਰੀ ਜਾਣੀ ਹੈ।
ਅੱਜ ਦਾ ਸਮਾਗਮ ਮੈਂ ਪਹਿਲਗਾਮ ਦੇ ਵਿੱਚ ਜਿਹੜੇ ਸਾਡੇ ਨਿਰਦੋਸ਼ ਬੱਚੇ ਗੋਲੀਆਂ ਦੇ ਨਾਲ ਭੁੰਨੇ, ਅੱਜ ਦਾ ਸਮਾਗਮ ਜਿਹੜਾ ਗੋਨਿਆਣੇ ਦਾ ਨਜਾਇਜ਼ ਪੁਲਿਸ ਦੇ ਤਸ਼ੱਦਦ ਦੇ ਨਾਲ ਸ਼ਹੀਦ ਹੋਇਆ ਬੱਚਾ, ਹਰ ਉਸ ਸ਼ਹੀਦ ਕਹੂੰਗਾ ਮੈਂ ਉਹਨਾਂ ਬੱਚਿਆਂ ਨੂੰ ਜਿਨ੍ਹਾਂ ਦਾ ਬਿਨਾਂ ਕਸੂਰ ਤੋਂ ਤੁਸੀਂ ਕਤਲ ਕਰ ਦਿੰਦੇ ਹੋ, ਉਹਨਾਂ ਦੇ ਨਾਲ ਖੜਨ ਦਾ ਮੈਂ ਪ੍ਰਣ ਵੀ ਕਰਦਾ। ਔਰ ਤੁਸੀਂ ਥੋੜਾ ਜਿਹਾ ਘਬਰਾ ਜਾਂਦੇ ਹੋ, ਆਪਣੇ ਫੋਲੋਅਰ ਘਟ ਗਏ ਜੀ। ਮੈਂ ਤੁਹਾਨੂੰ ਇੱਕ ਗੱਲ ਕਹਿਣਾ, ਬਾਹਲਿਆਂ ਨਾਲੋਂ ਥੋੜੇ ਚੰਗੇ ਪਰ ਸਿਰੜੀ ਹੋਣੇ ਚਾਹੀਦੇ। ਗਿਣਤੀ ਮੇਰੇ ਪੁੱਤ ਦੇ ਮਗਰ ਬਹੁਤ ਵੱਡੀ ਸੀ, ਪਰ ਖੜਨ ਵਾਲੇ ਬਹੁਤ ਥੋੜੇ ਨੇ ਜਿਹੜੇ ਤੁਹਾਡੇ ਵਿੱਚ ਬੈਠੇ ਆ। ਪਰਵਾਹ ਨਾ ਕਰਿਆ ਕਰੋ, ਜਿਹੜੀ ਗੱਲ ਆਪਣੇ ਮਨ ਦੇ ਵਿੱਚ ਹੈ, ਜਦ ਤੱਕ ਇਹੋ ਜਿਹੀਆਂ ਸਰਕਾਰਾਂ ਦਾ ਆਪਾਂ ਵਿਰੋਧ ਕਰਾਂਗੇ, ਦੇਖੋ ਕੰਮ ਥੋੜੇ ਲਟਕਦੇ ਤਾਂ ਹੁੰਦਾ ਹੀ ਹੈ, ਇਹ ਹੁੰਦਾ ਹੀ ਹੈ, ਤੇ ਆਪਣਾ ਇਰਾਦਾ ਨਹੀਂ ਛੋਟਾ ਕਰ ਸਕਦੇ। ਕਈ ਲੋਕ ਮੈਨੂੰ ਪੋਲੀਟੀਸ਼ੀਅਨ ਦੱਸਦੇ ਆ, ਠੀਕ ਹੈ ਭਾਈ ਫਿਰ ਜਾਈਏ ਕਿੱਥੇ, ਜਦੋਂ ਕੋਈ ਨਾ ਸੁਣੇ ਕਿਸੇ ਦਰ ਤੇ ਤਾਂ ਜਾਵਾਂਗੇ। ਕਿਤੋਂ ਤੁਸੀਂ ਐਪਲੀਕੇਸ਼ਨ ਦਿੰਦੇ ਆ, ਸਾਡੀ ਹਰੇਕ ਪੁਲਿਸ ਕੋਲੇ ਜਿਹੜੀ ਕੰਪਲੇਂਟ ਪਈ ਹੈ ਉਹ ਉੱਥੇ ਦੀ ਉੱਥੇ ਪਈ ਹੈ। ਮੈਂ ਤੁਹਾਨੂੰ ਤਿੰਨ ਸਾਲਾਂ ਦਾ ਜਿਹੜਾ ਸੰਤਾਪ ਦੱਸਣ ਲੱਗਿਆ, ਤੁਹਾਨੂੰ ਸਾਰਿਆਂ ਨੂੰ ਪਤਾ ਲਾਰੈਂਸ ਨੇ ਦੀ ਵੀਡੀਓ ਕਰਨ ਵਾਲਾ ਡੀਐਸਪੀ ਸਰਕਾਰ ਨੇ ਸਸਪੈਂਡ ਕਰਤਾ। ਚੈਨਲ ਦੇ ਉੱਤੇ ਦੋ ਬਾਰਾਂ ਤੋਂ ਪੰਦਰਾਂ ਮਿਲੀਅਨ ਦੇ ਕਰੀਬ ਉਹ ਜਿਹੜੀ ਵੀਡੀਓ ਚੱਲ ਗਈ ਹੈ, ਪਰੰਤੂ ਮੇਰੇ ਪੁੱਤ ਦਾ ਗਾਣਾ ਚੌਵੀ ਘੰਟੇ ਚੱਲਿਆ। ਮੇਰੇ ਪੁੱਤ ਦਾ ਗਾਣਾ ਕੀ ਕਹਿੰਦਾ ਸੀ? ਉਹ ਪੰਜਾਬੀਆਂ ਦੇ ਪਾਣੀ ਦੀ ਗੱਲ ਕਰਦਾ ਸੀ। ਸੱਚ ਇਹਨਾਂ ਨੂੰ ਇੰਨਾ ਕੌੜਾ ਲੱਗਦਾ ਕਿ ਇੰਨੀ ਜ਼ਬਰਦਸਤੀ ਉਹ ਗਾਣਾ ਬੈਨ ਕੀਤਾ। ਸਾਡੀ ਹਰ ਗੱਲ ਦੇ ਉੱਤੇ ਇਹਨਾਂ ਦਾ ਚੈੱਕ ਹੈ। ਮੇਰੇ ਘਰੇ ਕੰਮ ਕਰਨ ਵਾਲੇ ਬੰਦੇ ਦਾ ਫੋਨ ਵੀ ਜਿਹੜਾ ਸਰਵੇ ਤੇ ਲੱਗਿਆ ਹੋਇਆ। ਕੀ ਯਾਰ ਅਸੀਂ ਕੋਈ ਬਾਗੀ ਆ? ਮੈਂ ਸਾਰਿਆਂ ਦੇ ਚਰਨੀ ਹੱਥ ਲਾਏ ਜਾ ਕੇ, ਓਏ ਮੈਂ ਦੇਸ਼ ਦੇ ਗ੍ਰਹਿ ਮੰਤਰੀ ਦੇ ਕੋਲੇ ਜਾ ਕੇ ਗਿੜਗਿੜਾਇਆ, ਔਰ ਇਹਨਾਂ ਦਾ ਹੁਕਮ ਸੀ, ਮੈਂ ਪੁੱਤ ਦੇ ਫੁੱਲ ਚੁੱਕ ਕੇ ਘਰੋਂ ਗਿਆ, ਕਹਿੰਦਾ ਸਿਸਟਮ ਦਾ ਹਿੱਸਾ ਬਣੋ। ਪਰ ਮੈਨੂੰ ਦੱਸੋ, ਜਦੋਂ ਲੀਡਰ ਸਿਸਟਮ ਦਾ ਹਿੱਸਾ ਮੇਰੇ ਪੁੱਤ ਦੀਆਂ ਅਸਥੀਆਂ ਨੂੰ ਬਣਾਉਂਦੇ ਆ, ਤਾਂ ਜੇ ਮੈਂ ਦਰ ਦਰ ਜਾ ਕੇ ਲੋਕਾਂ ਤੋਂ ਭੀਖ ਮੰਗੂਗਾ ਵੋਟਾਂ ਦੀ, ਤਾਂ ਫਿਰ ਮੈਂ ਕੀ ਗਲਤ ਕਰਦਾ? ਦੇ ਵਿੱਚ ਵੀ ਜਾ ਕੇ ਬੈਠ ਗਏ, ਪੱਚੀ ਫੁੱਟ ਦੀ ਦੂਰੀ ਤੇ ਬੈਠਾ ਭਗਵੰਤ ਮਾਨ। ਮੈਨੂੰ ਵੀ ਇੱਕ ਗੱਲ ਦੀ ਗਲਤ ਫਹਿਮੀ ਸੀ ਵੀ ਕਲਾਕਾਰ ਬਹੁਤ ਐਮਐਲਏ ਬਣੇ ਐਤਕੀ, ਕਲਾਕਾਰ ਤਾਂ ਤੇਰੇ ਪੁੱਤ ਨੂੰ ਬਹੁਤ ਪਿਆਰ ਕਰਦੇ ਆ, ਉਹ ਆ ਕੇ ਪੁੱਛਣਗੇ ਬਾਪੂ ਤੂੰ ਇੱਥੇ ਕਦੋਂ ਬੈਠਾ, ਤੇਰੀ ਗੱਲ ਕਰਾਂਗੇ। ਕਲਾਕਾਰਾਂ ਨੇ ਫਤਿਹ ਬੁਲਾਉਣ ਦੀ ਕੋਸ਼ਿਸ਼ ਨਹੀਂ ਕੀਤੀ, ਅੱਖ ਚਰਾ ਕੇ ਪਰਾਂ ਦੀ ਲੰਘ ਗਏ। ਵੀਰੋ, ਜਦੋਂ ਵਕਤ ਪੈਂਦਾ ਉਦੋਂ ਵਿਰਲੇ ਖੜਦੇ ਆ। ਸੌਖਿਆਂ ਕੋਲੇ ਜਦੋਂ ਲਗਜ਼ਰੀ ਸਹੂਲਤਾਂ ਫਾਈਵ ਸਟਾਰ ਹੋਟਲ ਨੇ ਮੰਨਣੀਆਂ ਸੀ, ਬੜਿਆਂ ਨੇ ਸੀਟਾਂ ਮੱਲੀਆਂ ਸੀ। ਕੱਲੇ ਕੱਲੇ ਕਰਕੇ ਕੁਛ ਤਾਂ ਪੁੱਤ ਨਹੀਂ ਤਾਰਤੇ ਸੀ, ਜਿਉਂਦੇ ਨੇ, ਰਹਿੰਦੇ ਖੂੰਹਦੇ ਸੀ ਜਿਹੜੇ ਮੈਂ ਤਾਰੇ ਨੇ। ਇਹਦੇ ਸੰਬੰਧ ਦੇ ਵਿੱਚ ਤੁਹਾਨੂੰ ਆਉਣ ਵਾਲੇ ਸਮੇਂ ਦੇ ਵਿੱਚ ਵੀ ਦੇਵਾਂਗੇ ਹੋਰ ਜਾਣਕਾਰੀ, ਪਰੰਤੂ ਅੱਜ ਮੈਂ ਜਿਹੜੀ ਗੱਲ ਆ, ਜਿਹੜੇ ਮੇਰਾ ਜਸਟਿਸ ਨੂੰ ਲੈ ਕੇ, ਪੁੱਤ ਦੀ ਆਤਮਾ ਦੀ ਸ਼ਾਂਤੀ ਨੂੰ ਲੈ ਕੇ ਮੈਂ ਉਹੀ ਗੱਲਾਂ ਕਰਦੀ, ਇਸ ਦੇ ਘੇਰੇ ਤੋਂ ਬਾਹਰ ਨਹੀਂ ਜਾਣਾ। ਇੰਨਾ ਧੱਕਾ ਤਾਂ ਕਦੇ ਕੋਈ ਗੁਲਾਮੀ ਵੇ ਅੰਗਰੇਜ਼ਾਂ ਨੇ ਵੀ ਨਹੀਂ ਕੀਤਾ ਜਿੰਨਾ ਇਹ ਸਰਕਾਰ ਕਰਦੀ ਹੈ। ਸਾਡੇ ਪੁੱਤਾਂ ਦਾ ਖੂਨ ਇੰਨਾ ਸਸਤਾ ਹੋ ਗਿਆ, ਇੱਕ ਕਾਰ ਪਾਰਕ ਕਰਨ ਦੇ ਪਿੱਛੇ ਯਾਰ ਤੁਸੀਂ ਕਤਲ ਕਰ ਦਿੰਦੇ ਹੋ। ਇਹ ਸਰਕਾਰਾਂ ਕਿਉਂ ਨਹੀਂ ਕਤਲ ਦੇ ਸਜ਼ਾ ਜਿਹੜੀ ਉਹਨੂੰ ਸਖਤ ਕਰਦੀਆਂ? ਇੱਕ ਤਿੰਨ ਸੌ ਦੋ ਦਾ ਪਰਚਾ ਦਿੰਦੇ ਹੋ, ਚਾਰ ਸਾਲਾਂ ਬਾਅਦ ਉਹਦੀ ਜ਼ਮਾਨਤ ਹੋ ਜਾਂਦੀ ਹੈ, ਮੁੜ ਕੇ ਅਗਲਾ ਅੰਦਰ ਨਹੀਂ ਜਾਂਦਾ। ਕੀ ਯਾਰ ਇਹ ਕਿਸੇ ਦਾ ਘਰ ਦਾ ਬੇੜਾ ਮੂਧਾ ਵੱਜ ਗਿਆ, ਇਹਦੀ ਸਜ਼ਾ ਇੰਨੀ ਹੈ ਵੀ ਚਾਰ ਸਾਲਾਂ ਚ ਅੱਤਵਾਦੀ ਅੰਦਰ ਬੈਠੇ ਹੱਸਦੇ ਆ। ਮੈਂ ਜਦੋਂ ਕੋਰਟ ਦੇ ਵਿੱਚ ਜਾਂਦਾ, ਸਾਡੀ ਹਾਲਤ ਦੇਖ ਕੇ ਜਦੋਂ ਆਉਂਦੇ ਨਾ ਪੇਸ਼ੀਆਂ ਦੇ ਉੱਤੇ, ਹੱਸਦੇ ਆ, ਮੁਸ਼ਕਲੀਆਂ ਮਾਰਦੇ, ਕੂਹਣੀਆਂ ਮਾਰਦੇ ਇੱਕ ਦੂਸਰੇ ਨੂੰ। ਬੜਾ ਔਖਾ ਹੈ ਜਿੰਨਾ ਅਸੀਂ ਹੁਣ ਜਲੀਲ ਹੁੰਦੇ ਆ ਚਾਰ ਚੁਫੇਰੇ। ਪਰ ਮੈਨੂੰ ਇਸ ਗੱਲ ਦਾ ਉਲਾਂਭਾ ਨਹੀਂ ਪਰਮਾਤਮਾ ਤੇ, ਕਿਉਂਕਿ ਮੈਂ ਬੱਚਾ ਹੀ ਜਲੀਲ ਹੋਣ ਖਾਤਰ ਹੈ। ਮਾੜਾ ਜੀ ਕੋਈ ਗਤੀਵਿਧੀ ਪੋਲੀਟੀਕਲ ਕਰਦੇ ਆ, ਕੋਈ ਹੋਰ ਕਰਦੇ ਆ, ਚਾਰ ਬੰਦੇ ਇਕੱਠੇ ਕਰਦੇ ਆ, ਧੜਾ ਧੜ ਕਮੈਂਟ ਦੇ ਵਿੱਚ ਗਾਲਾਂ, ਜੇ ਉਹ ਜੋ ਬਕਿਆ ਜਾਂਦਾ ਉਹ ਬਕਦੇ। ਮੈਂ ਕਹਿੰਦਾ ਮੈਨੂੰ ਕਿਸੇ ਗੱਲ ਦੀ ਕੋਈ ਪਰਵਾਹ ਨਹੀਂ। ਮੈਂ ਜਿੱਦਾਂ ਸੋਚਿਆ ਪੁੱਤ ਦਾ ਇਨਸਾਫ ਦੇਰ ਸਹੀ ਪਰ ਲੈ ਕੇ ਛੱਡੂੰਗਾ ਕਿਸੇ ਨਾ ਕਿਸੇ ਤਰੀਕੇ, ਜਿੱਥੇ ਕਿਤੇ ਵੀ ਦਰ ਤੇ ਜਾ ਕੇ ਅਲਖ ਜਗਾਉਣੀ ਪਈ ਮੈਂ ਜਾਊਂਗਾ। ਔਰ ਤੁਹਾਡਾ ਸਾਥ ਮੈਨੂੰ ਹਰ ਵੇਲੇ ਮਿਲਣਾ ਚਾਹੀਦਾ ਹੈ ਔਰ ਅੱਜ ਤੱਕ ਤੁਸੀਂ ਦਿੱਤਾ ਵੀ ਹੈ। ਮੇਰਾ ਸਿਰ ਹੈ ਜਿਹੜਾ ਤੁਹਾਡੇ ਚਰਨਾਂ 'ਚ ਝੁਕਦਾ ਹੈ। ਤੁਸੀਂ ਦੂਰੋਂ ਨੇੜੋਂ, ਮੇਰਾ ਖਿਆਲ ਇੱਥੇ ਮਹਾਰਾਸ਼ਟਰ ਤੋਂ ਵੀ ਜਵਾਕ ਆਏ ਹੋਏ ਨੇ, ਬਹੁਤ ਵੱਡੀ ਗੱਲ ਹੈ। ਤੁਸੀਂ ਆਪਦੇ ਭਰਾ ਨੂੰ ਇੰਨਾ ਪਿਆਰ ਕਰਦੇ ਹੋ, ਫਿਰ ਵੀ ਪ੍ਰਬੰਧ ਦੇ ਵਿੱਚ ਕੋਈ ਸਾਡੇ ਤੋਂ ਕਮੀ ਪੇਸ਼ੀ ਰਹਿ ਗਈ ਹੋਵੇ ਕਿਸੇ ਗੱਲ ਦੀ, ਕਿਉਂਕਿ ਜਦੋਂ ਇਕੱਠ ਜ਼ਿਆਦਾ ਹੋ ਜਾਂਦਾ, ਕਈ ਵਾਰੀ ਮਜਬੂਰੀ ਹੋ ਜਾਂਦੀ ਹੈ, ਤਾਂ ਸਾਨੂੰ ਮਾਫ ਕਰੋ ਉਸ ਗੱਲ ਦੇ ਲਈ। ਅੱਗੇ ਤੋਂ ਅਸੀਂ ਸਾਰੀ ਗੱਲ ਦਾ ਧਿਆਨ ਰੱਖਾਂਗੇ। ਕਿਸੇ ਨੂੰ ਕੋਈ ਗੱਲ ਵੱਧ ਘੱਟ ਕਹਿ ਗਿਆ ਹੋਵਾਂ, ਭਾਵੁਕ ਹੋਇਆ, ਕੋਈ ਸ਼ਬਦ ਇੱਧਰ ਉੱਧਰ ਨਿਕਲ ਜਾਂਦਾ ਜ਼ਬਾਨ ਚੋਂ, ਤਾਂ ਸੰਗਤ ਮਾਫ ਕਰਨ ਯੋਗ ਹੈ। ਤੁਸੀਂ ਸਾਰੇ ਜਿੰਨੇ ਵੀ ਕਦਮ ਕਦਮ ਇੱਥੇ ਚੱਲ ਕੇ ਆਏ ਹੋ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪ੍ਰਸ਼ੰਸਕ ਤਾਂ ਹੈ ਵੀ ਦੇਖੋ, ਆਪਾਂ ਬਾਹਰਲੇ ਕਿਸੇ ਵੀ ਬੰਦੇ ਨੂੰ ਇਸ ਵਾਸਤੇ ਆਪਾਂ ਪਿਛਲੇ ਵਾਰੀ ਵੀ ਕਹਿੰਦਾ ਸੀ ਕਿ ਐਡੀ ਦੂਰੋਂ ਗਰਮੀ ਦੇ ਵਿੱਚ ਆਉਣਾ ਤੇ ਅਗਲੇ ਮੂਹਰੇ ਪ੍ਰਬੰਧ ਕਰਨੇ ਬੜੇ ਇੱਥੇ ਮੁਸ਼ਕਲ ਹੁੰਦੇ ਨੇ। ਬਹੁਤ ਸੰਗਤਾਂ ਦਾ ਆਪਣਾ ਲੋਕਲ ਏਰੀਏ ਦੇ ਇਕੱਠ ਹੈ ਜਿਹੜਾ ਤਿੰਨ ਚਾਰ ਹਜ਼ਾਰ ਬੰਦਾ ਆਇਆ ਹੈਗਾ, ਜੋ ਵੀ ਮੈਨੂੰ ਪਤਾ ਨਹੀਂ, ਮੈਂ ਨਹੀਂ ਦੇਖਿਆ ਵੀ ਕਿੰਨੇ ਆਏ ਨੇ, ਕਿੰਨਾ ਮੇਰਾ ਨਹੀਂ ਧਿਆਨ ਰੱਖਿਆ। ਬੱਚੇ ਦਾ ਇਹ ਵਰਕਿੰਗ ਸੁਨੇਹਾ ਹੈ ਸਾਡੇ ਵਾਸਤੇ ਤਾਂ, ਪਰ ਜਿੱਥੇ ਉਸ ਪਰਮਾਤਮਾ ਨੇ ਖੜਾਤਾ, ਫਿਰ ਉਹਨੂੰ ਯਾਦ ਤਾਂ ਕਰਨਾ ਪੈਂਦਾ, ਹੋਰ ਕੋਈ ਚਾਰਾ ਨਹੀਂ ਹੁੰਦਾ।
ਅੱਜ ਦੇਖਿਆ ਗਿਆ ਅਹ ਜਿਹੜੇ ਮਾਨਸਾ ਦੇ ਲੋਕਲ ਲੀਡਰ ਸੀ ਕਾਂਗਰਸ ਦੇ, ਉਹ ਬਹੁਤ ਘੱਟ ਆਏ ਨੇ, ਸ਼ਮੂਲੀਅਤ ਹੀ ਨਹੀਂ ਕੀਤੀ ਉਹਨਾਂ ਵੱਲੋਂ। ਜਦੋਂ ਤੋਂ ਬਾਪੂ ਨੇ ਜਿਹੜਾ ਚੋਣ ਲੜਨ ਦਾ ਐਲਾਨ ਕੀਤਾ ਹੈਗਾ,
ਮੈਂ ਉਹਨਾਂ ਨੂੰ ਮੈਂ ਤਾਂ ਇਹੀ ਕਰਾਂਗਾ ਵੀ ਪਰਮਾਤਮਾ ਉਹਨਾਂ ਨੂੰ ਸੁਮੱਤ ਬਖਸ਼ੇ, ਸੁਮੱਤ ਬਖਸ਼ੇ।
ਕੀ ਲੱਗਦਾ ਕਿ ਵੀ ਇਹ ਕਿਤੇ ਉਹਨਾਂ ਦੇ ਮਨ 'ਚ ਇਹ ਤਾਂ ਨਹੀਂ ਵੀ ਬਾਪੂ ਨੇ ਪਹਿਲਾਂ ਹੀ ਐਲਾਨ ਕਰ ਦਿੱਤਾ ਤੇ ਸਾਡੀ ਵਾਰੀ ਸੀ ਇਸ ਵਾਰ? ਪਹਿਲਾਂ ਸਿੱਧੂ ਵੇਲੇ ਵੀ ਕਾਫੀ ਜ਼ਿਆਦਾ ਜਿਹੜੇ ਇਮੋਸ਼ਨਲ ਹੋਏ ਸੀਗੇ, ਜਿਹੜੇ ਉਹਨਾਂ ਦੀ ਵਿਰੋਧਤਾ ਕਰਦੇ ਰਹੇ ਸੀ।
ਦੇਖੋ, ਉਹਨਾਂ ਦੀ ਤਾਂ ਉਹ ਜਾਣਨ, ਆਪਾਂ ਐਲਾਨ ਕਰਤਾ, ਆਪਾਂ ਇਲੈਕਸ਼ਨ ਲੜਨੀ, ਆਪਾਂ ਆਪ ਦੀ ਗੱਲ ਆਪਦੇ ਲੋਕਾਂ ਕੋਲੇ ਲੈ ਕੇ ਜਾਣੀ ਹੈ। ਜੋ ਲੋਕਾਂ ਨੂੰ ਮਨਜ਼ੂਰ ਹੋਊਗਾ, ਉਹ ਆਪਦਾ ਫੈਸਲਾ ਕਰੂ। ਇਸ ਇਲੈਕਸ਼ਨ ਪਿੱਛੇ ਨਾ ਕਿਸੇ ਐਮਐਲਏ ਦੀ ਭੁੱਖ ਹੈ, ਨਾ ਐਮਪੀ ਦੀ ਭੁੱਖ ਹੈ, ਨਾ ਸਰਕਾਰੀ ਅਫਸਰ ਦੀ ਭੁੱਖ ਹੈ, ਨਾ ਦੋ ਨੰਬਰ ਦੀਆਂ ਕਮਾਈਆਂ ਕਰਨ ਦੀ ਭੁੱਖ। ਤੁਹਾਨੂੰ ਬਾਈ ਨੇ ਬੋਲਦੇ ਨੇ ਦੱਸਦਾ, ਜਿਹੜੀਆਂ ਆਂਦਰਾਂ ਤੜਫਦੀਆਂ ਨੇ ਪਿੱਛੇ ਸਾਡੇ ਕੋਲ ਤੁਸੀਂ ਸੱਠ ਦਾ ਦਹਾਕਾ ਪਾਰ ਕਰ ਚੁੱਕੇ ਨੇ, ਸੱਠ ਦਾ ਦਹਾਕਾ ਪਾਰ ਕਰਕੇ ਹੁਣ ਮੈਂ ਜੇ ਨਿੱਜੀ ਗੱਲ ਕਰਾਂ, ਸਾਡੇ ਲਾਣੇ 'ਚ ਸੱਤਰ ਸਾਲ ਦੀ ਉਮਰ ਕਿਸੇ ਦੀ ਆ, ਮੇਰੇ ਪਿੰਡ ਦੇ ਬੰਦੇ ਖੜੇ ਨੇ, ਇਤਿਹਾਸ ਆ ਜਿਹੜਾ ਸਾਡਾ ਜਿਹਨਾਂ ਅਸੀਂ ਲਾਣਾ ਬਣਾ ਉਹ ਆਪਾਂ ਜੀ ਭਾਵੇਂ ਅੱਜ ਲੈ ਕੇ ਬਹਿ ਲਈਏ, ਕੋਈ ਗੱਲ ਨਹੀਂ। ਤੇ ਸਾਡੇ ਕੋਲੇ ਪੰਜ ਸੱਤ ਸਾਲ ਆ, ਅਸੀਂ ਇੱਥੋਂ ਤੜਫਦਾ ਜਾਣਾ ਨਹੀਂ ਚਾਹੁੰਦੇ। ਇਸੇ ਵਾਸਤੇ ਇਲੈਕਸ਼ਨ ਲੜਦੇ ਵੀ ਸ਼ਾਇਦ ਯਾਰ ਕਿਤੇ ਸਾਡੇ ਕੋਲ ਹੈ ਕਿ ਸਾਨੂੰ ਠੰਡ ਪੈ ਜਾਊ। ਜਿਹੜੇ ਬੰਦੇ ਨੇ ਸਾਡਾ ਜਵਾਕ ਫੇਫੜਿਆ ਮਾਰਦਾ, ਉਹ ਤੇ ਸਾਡਾ ਪਿੱਛੇ ਹੋ ਜਾਣਾ, ਇਹਨਾਂ ਨੇ ਦਿਹਾੜੀਦਾਰ ਕਾਮਿਆਂ ਤੇ ਪਾ ਕੇ ਕੇਸ ਕਰਤਾ ਖਤਮ। ਤੇ ਅਸੀਂ ਘਰੇ ਹੁਣ ਅਸੀਂ ਰੋਣ ਵਾਸਤੇ ਬੈਠ ਜਾਈਏ। ਮੈਂ ਦੇਖਦਾ ਨਾ ਲੋਕ ਕਮੈਂਟ ਵੀ ਕਰਦੇ ਨੇ, ਇਹ ਤਾਂ ਜਿਸ ਤਰ੍ਹਾਂ ਲਾ ਕੇ ਸੋਚਣ ਜਾਣੇ ਉਹਨੂੰ ਪਤਾ ਹੈ। ਜਿੰਨੇ ਕੁ ਲੋਕ ਇਸ ਤੌਰ ਤੇ ਵਿਦਵਾਨ ਜਾਂ ਕਮੈਂਟ ਕਰਨ ਵਾਲੇ ਬੈਠੇ ਨੇ ਨਾ, ਪਰਮਾਤਮਾ ਨੇ ਉਹਨਾਂ ਨਾਲੋਂ ਕਈ ਗੁਣਾ ਜ਼ਿਆਦਾ ਪਰਮਾਤਮਾ ਨੇ ਸਮਝ ਬਖਸ਼ੀ ਹੋਈ ਆ। ਮੈਂ ਉਸ ਪਰਮਾਤਮਾ ਤੇ ਭਰੋਸਾ ਰੱਖਣ ਵਾਲਾ ਆਦਮੀ ਆ। ਕੀ ਚੰਗਾ ਕੀ ਮਾੜਾ ਪਤਾ ਹੈ, ਪਰ ਵੀਰਾ ਜਦੋਂ ਆਂਦਰਾਂ ਤੜਫਦੀਆਂ ਨੇ ਨਾ, ਬੰਦਾ ਬਾਹਰ ਅੱਕੀ ਬਣਾਈ ਹੱਥ ਮਾਰਦਾ। ਅਸੀਂ ਵੀ ਆਪਦੀ ਉਹ ਕੋਸ਼ਿਸ਼ ਕਰ ਰਹੇ ਹਾਂ। ਅੱਗੇ ਜਿਵੇਂ ਖੁਦਾ ਨੂੰ ਮਨਜ਼ੂਰ, ਪਹਿਲਾਂ ਵੀ ਸਾਡਾ ਚਲਾਇਆ ਤਾਂ ਕੁਛ ਨਹੀਂ ਨਾ ਚੱਲਿਆ, ਜੋ ਉਹਨੂੰ ਮਨਜ਼ੂਰ ਸੀ ਹੋ ਗਿਆ। ਅੱਗੇ ਵੀ ਫਿਰ ਉਹਨੂੰ ਜੋ ਮਨਜ਼ੂਰ ਆ ਹੋ ਜਾਣਾ।
ਸਾਰੇ ਪਰਿਵਾਰ, ਰਿਸ਼ਤੇਦਾਰ, ਪਿੰਡ ਵਾਸੀ, ਇਲਾਕਾ ਨਿਵਾਸੀ, ਪੰਜਾਬ ਤੇ ਦੇਸ਼ ਤੋਂ ਕੋਣੇ-ਕੋਣੇ ਤੋਂ ਆਏ ਮੇਰੇ ਬਜ਼ੁਰਗੋ, ਭਰਾਵੋ, ਮਾਤਾਓ, ਭੈਣੋ, ਅੱਜ ਆਪਾਂ ਸਾਰੇ ਆਪਣੇ ਬਹੁਤ ਹੀ ਹਰਮਨ ਪਿਆਰੇ ਤੇ ਅਜ਼ੀਜ਼ ਸ਼ੁਭਦੀਪ ਸਿੰਘ ਮੂਸੇ ਵਾਲੇ ਦੀ ਤੀਜੀ ਬਰਸੀ ਦੇ ਮੌਕੇ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਂਟ ਕਰਨ ਵਾਸਤੇ ਤੇ ਉਹਨਾਂ ਦੇ ਯਾਦ ਦੇ ਵਿੱਚ ਅਰਦਾਸ ਕਰਨ ਵਾਸਤੇ ਅੱਜ ਇੱਥੇ ਇਕੱਤਰ ਹੋਏ ਆ।
ਸ਼ੁਭਦੀਪ ਸਿੰਘ ਆਪਦੀ ਉਹ ਛੋਟੀ ਜਿਹੀ ਉਮਰ ਦੇ ਵਿੱਚ ਆਪਣੇ ਤੋਂ ਵਿਛੋੜਾ ਪਾ ਗਿਆ। ਇਹੋ ਜਿਹੇ ਹਾਲਾਤ 'ਚ ਗਿਆ ਕਿ ਅੱਜ ਤੱਕ ਜੋ ਲੋਕ ਉਸ ਦੇ ਜ਼ਿੰਮੇਵਾਰ ਸਨ, ਉਹਨਾਂ ਨੂੰ ਹਲੇ ਤੱਕ ਸਰਕਾਰ ਨੇ, ਮੈਂ ਕਹਿ ਸਕਦਾ ਕਿ ਨਾ ਹੀ ਕੋਈ ਕਾਰਵਾਈ ਕੀਤੀ ਹੈ ਤੇ ਨਾ ਹੀ ਸਾਡੇ ਪਰਿਵਾਰ ਨੂੰ ਇਨਸਾਫ ਮਿਲਿਆ। ਸ਼ੁਭਦੀਪ ਸਿੰਘ, ਜਿਹਨੂੰ ਸਾਰੇ ਸਿੱਧੂ ਮੂਸੇਵਾਲੇ ਦੇ ਨਾਂ ਤੇ ਪਿਆਰ ਕਰਦੇ ਸੀ, ਜਾਣਦੇ ਸੀ, ਉਸ ਨੇ ਆਪਦਾ ਨਾਂ ਜੋ ਰੋਸ਼ਨ ਕੀਤਾ, ਮਾਪਿਆਂ ਦਾ ਨਾਂ ਰੋਸ਼ਨ ਕੀਤਾ, ਆਪਣੇ ਇਲਾਕੇ ਦਾ ਰੋਸ਼ਨ ਕੀਤਾ, ਉਹ ਮੈਨੂੰ ਦੱਸਣ ਦੀ ਲੋੜ ਨਹੀਂ। ਅੱਜ ਉਹਨਾਂ ਦੇ ਜਾਣ ਦੀ ਤੀਜੀ ਬਰਸੀ ਤੇ ਆਪਾਂ ਇਕੱਤਰ ਹੋਏ ਆ। ਮੈਂ ਗਲਤ ਨਾ ਹੋਵਾਂਗਾ ਜੇ ਮੈਂ ਕਹਿ ਦਿਆਂ, ਬਰਸੀ ਦਾ ਮੌਕਾ ਰਸਮੀ ਤੌਰ ਤੇ ਆਪਾਂ ਇਕੱਠੇ ਹੁੰਦੇ ਆ, ਉਹਨੂੰ ਯਾਦ ਕਰਦੇ ਆ, ਪਰਿਵਾਰ ਦੇ ਨਾਲ ਆ ਕੇ ਦੁੱਖ ਸਾਂਝਾ ਕਰਦੇ ਆ, ਪਰ ਕਦੇ ਆਪਾਂ ਉਸ ਪਰਿਵਾਰ ਦਾ, ਮਾਤਾ ਪਿਤਾ ਦਾ ਕਦੇ ਸੋਚੋ ਕਿ ਉਹ ਰੋਜ਼ ਕਿਸ ਤਰੀਕੇ ਨਾਲ ਆਪਦੀ ਜ਼ਿੰਦਗੀ ਬਤੀਤ ਕਰ ਰਹੇ ਨੇ, ਜਿਨ੍ਹਾਂ ਦਾ ਹੋਣਹਾਰ ਬੱਚਾ, ਨੌਜਵਾਨ ਬੱਚਾ ਉਹਨਾਂ ਦੇ ਕੋਲੋਂ ਚਲੇ ਜਾਵੇ, ਇੱਕ ਇੱਕ ਦਿਨ ਜੀਣਾ ਬੜਾ ਔਖਾ ਹੋ ਜਾਂਦਾ। ਤੇ ਖਾਸ ਕਰਕੇ ਜਦੋਂ ਕਿ ਤਿੰਨ ਸਾਲ ਬਾਅਦ ਵੀ ਉਹ ਆਪਦੀ ਇਨਸਾਫ ਦੀ ਲੜਾਈ ਲੜ ਰਹੇ ਹੋਣ। ਸਿੱਧੂ ਮੂਸੇਵਾਲਾ ਅੱਜ ਆਪਣੇ ਵਿਚਕਾਰ ਨਹੀਂ ਰਹੇ, ਪਰ ਤੁਸੀਂ ਵੱਡੀ ਗਿਣਤੀ ਵਿੱਚ ਇੱਥੇ ਆ ਕੇ ਇੱਕ ਗੱਲ ਦਾ ਸਬੂਤ ਜ਼ਰੂਰ ਦਿੱਤਾ ਕਿ ਬੇਸ਼ੱਕ ਸਰੀਰਕ ਤੌਰ ਤੇ ਉਹ ਆਪਣੇ ਵਿਚਕਾਰ ਨਹੀਂ, ਪਰ ਜੋ ਉਹ ਬਤੌਰ ਆਪਦੇ ਗਾਣਿਆਂ ਦੇ ਰਾਹੀਂ, ਮੈਂ ਕਦੇ ਉਹਨੂੰ ਕਲਾਕਾਰ ਨਹੀਂ ਮੰਨਿਆ। ਉਹ ਕਲਾਕਾਰ ਨਹੀਂ ਸੀ, ਉਹ ਇੱਕ ਪੰਜਾਬ ਦੀ ਆਵਾਜ਼ ਸੀ। ਉਹਨੇ ਜੋ ਪੰਜਾਬ ਵਾਸਤੇ, ਪੰਜਾਬ ਦੇ ਮੁੱਦਿਆਂ ਵਾਸਤੇ ਜੋ ਉਹਨੇ ਆਪਦੇ ਗਾਣਿਆਂ ਦੇ ਰਾਹੀਂ, ਆਪਦੀ ਆਵਾਜ਼ ਦੇ ਰਾਹੀਂ ਸਮੁੱਚੀ ਦੁਨੀਆ 'ਚ ਪਹੁੰਚਾਇਆ, ਮੇਰੇ ਖਿਆਲ ਕੋਈ ਇਹੋ ਜਿਹਾ ਨਹੀਂ ਹੋਏਗਾ। ਪਿਛਲੇ ਸਮੇਂ 'ਚ ਨਿਗਾਹ ਮਾਰ ਕੇ ਦੇਖ ਲਿਓ। ਇਸ ਕਰਕੇ ਹੀ ਅੱਜ ਉਹਦੀ ਉਹ ਆਵਾਜ਼ ਬੰਦ ਕੀਤੀ ਗਈ, ਉਸ ਨੂੰ ਮੌਤ ਦੇ ਘਾਟ ਉਤਾਰਿਆ ਗਿਆ, ਕਿਉਂਕਿ ਉਹ ਪੰਜਾਬ ਦੀ ਗੱਲ ਕਰਦਾ ਸੀ, ਕੌਮ ਦੀ ਗੱਲ ਕਰਦਾ ਸੀ, ਸਿੱਖੀ ਦੀ ਗੱਲ ਕਰਦਾ ਸੀ, ਆਪਦੇ ਪਿਛੜੇ ਇਲਾਕੇ ਮਾਨਸੇ ਤੇ ਬਠਿੰਡੇ ਦੀ ਗੱਲ ਕਰਦਾ ਸੀ। ਇਸ ਕਰਕੇ ਉਹਦੀ ਆਵਾਜ਼ ਬੰਦ ਕੀਤੀ ਗਈ। ਚਲੇ ਸਾਰਿਆਂ ਨੇ ਜਾਣਾ ਹੁੰਦਾ ਹੈ, ਇਹ ਪਤਾ ਨਹੀਂ ਕਦੋਂ ਹੁਕਮ ਆ ਜਾਏ ਰੱਬ ਦਾ, ਤੇ ਬੰਦਾ ਉਹ ਪਹਿਚਾਣਿਆ ਜਾਂਦਾ ਹੈ ਕਿ ਇਹ ਨਹੀਂ ਕਿ ਲੰਬੀ ਉਮਰ ਪਾ ਕੇ ਚਲੇ ਗਿਆ ਤੇ ਕੀ ਕਰਕੇ ਗਿਆ ਕੋਈ ਯਾਦ ਵੀ ਨਹੀਂ ਰੱਖਦਾ। ਪਰ ਜਿਹੜਾ ਇਹ ਛੋਟੀ ਉਮਰ ਵਿੱਚ ਆਪਦਾ ਐਡਾ ਵੱਡਾ ਨਾਂ ਕਮਾ ਕੇ ਗਿਆ ਕਿ ਦੁਨੀਆ ਵਿੱਚ ਅੱਜ ਇਸ ਪਰਿਵਾਰ ਦਾ ਤੇ ਉਹ ਸਾਡੇ ਛੋਟੇ ਭਰਾ ਦਾ ਨਾਂ ਹੈ। ਮੈਨੂੰ ਮੌਕਾ ਮਿਲਦਾ ਸਮੁੱਚੇ ਦੇਸ਼ ਜਾਣ ਦਾ, ਮੈਨੂੰ ਮੌਕਾ ਮਿਲਦਾ ਬਾਹਰ ਜਾਣ ਦਾ, ਤੇ ਮੈਨੂੰ ਇਹ ਤੁਹਾਨੂੰ ਦੱਸਦਿਆਂ ਇੱਕ ਬੜੀ ਖੁਸ਼ੀ ਵੀ ਹੁੰਦੀ ਹੈ ਕਿ ਕੁਝ ਇਹੋ ਜਿਹੇ ਲੋਕ ਨੇ ਜਿਹੜੇ ਮੈਨੂੰ ਮਿਲੇ, ਬੰਗਲੌਰ ਮਿਲੇ। ਇੱਕ ਦਿਨ ਮੈਂ ਮਦਰਾਸ ਚੇਨਈ ਗਿਆ, ਉੱਥੇ ਅਸੀਂ ਇਕੱਠੇ ਬੈਠੇ ਕੋਈ ਲੋਕ ਬੰਬੇ ਵਿੱਚ ਜਿਨ੍ਹਾਂ ਨੂੰ ਪੰਜਾਬੀ ਦਾ ਇੱਕ ਅੱਖਰ ਨਹੀਂ ਆਉਂਦਾ, ਪੰਜਾਬੀ ਉਹ ਬੋਲਦੇ ਨਹੀਂ, ਪੰਜਾਬੀ ਉਹ ਸਮਝਦੇ ਨਹੀਂ। ਉਹਨਾਂ ਨੇ ਬੈਠਿਆ ਮੈਨੂੰ ਪੁੱਛਿਆ ਕਿ ਜੀਤ ਮਹਿੰਦਰ ਤੂੰ ਬਠਿੰਡੇ ਦਾ ਹੈ, ਸਿੱਧੂ ਮੂਸੇਵਾਲਾ ਹੋਇਆ? ਮੈਂ ਕਿਹਾ ਹਾਂ, ਬੜਾ ਹੋਣਹਾਰ ਬੱਚਾ ਮੇਰਾ ਛੋਟਾ ਭਰਾ ਸੀ। ਕਹਿੰਦੇ ਅਸੀਂ ਸਮਝ ਨਹੀਂ ਸਕਦੇ ਸੀ ਕਿ ਉਹ ਕੌਣ ਹੈ, ਕੀ ਗਾਉਂਦਾ, ਕੀ ਕਹਿਣਾ ਚਾਹੁੰਦਾ, ਪਰ ਹੁਣ ਜਦੋਂ ਅਸੀਂ ਗੌਰ ਨਾਲ ਉਹਦਾ ਲਫ਼ਜ਼ ਲਫ਼ਜ਼ ਸਮਝਣ ਦੀ ਕੋਸ਼ਿਸ਼ ਕਰਦੇ ਹਾਂ ਤਾਂ ਸਾਨੂੰ ਪਤਾ ਲੱਗਦਾ ਹੈ ਕਿ ਜਿਹੜੀਆਂ ਗੱਲਾਂ ਉਹ ਕਰ ਗਿਆ ਇਹੋ ਜਿਹੀ ਛੋਟੀ ਉਮਰ 'ਚ ਬਹੁਤ ਘੱਟ ਇਨਸਾਨ ਨੇ ਜਿਹੜੇ ਕਰ ਸਕਦੇ ਨੇ। ਅਸੀਂ ਪਹਿਲਾਂ ਕਦੇ ਪੰਜਾਬੀ ਗਾਣਾ ਨਾ ਸੁਣਿਆ ਸੀ, ਨਾ ਅੱਜ ਵੀ ਸਮਝਦੇ ਹਾਂ, ਪਰ ਜੇ ਕਦੇ ਕੋਈ ਪੰਜਾਬੀ ਗਾਣਾ ਸੁਣਦੇ ਆ ਉਹ ਸਿਰਫ ਤੇ ਸਿਰਫ ਸਿੱਧੂ ਮੂਸੇਵਾਲੇ ਦਾ ਸੁਣਦੇ ਆ, ਕਿਉਂਕਿ ਉਹਦੇ ਵਿੱਚ ਜਾਨ ਹੈ, ਉਹਦੇ ਵਿੱਚ ਇੱਕ ਜਜ਼ਬਾਤ ਹੈ, ਉਹਦੇ ਵਿੱਚ ਇੱਕ ਦਰਦ ਹੈ, ਜਿਹੜਾ ਦਰਦ ਉਹਨੇ ਆਪਦੇ ਗਾਣਿਆਂ ਦੇ ਵਿੱਚ ਪੰਜਾਬ ਦਾ, ਇਸ ਕੌਮ ਦਾ ਦੁਨੀਆ ਵਿੱਚ ਰੱਖਣ ਦੀ ਕੋਸ਼ਿਸ਼ ਕੀਤੀ। ਤੇ ਜੇ ਉਹ ਅੱਜ ਆਪਣੇ ਵਿਚਕਾਰ ਹੁੰਦਾ, ਮੈਂ ਕਹਿੰਦਾ ਕਿ ਉਹਦੀਆਂ ਜਿਹੜੀਆਂ ਪ੍ਰਾਪਤੀਆਂ ਆਪਾਂ ਲਿਖਣਾ ਵੀ ਥੋੜਾ ਸਮਝਦੇ, ਇੰਨੀਆਂ ਜ਼ਿਆਦਾ ਉਹਨੇ ਆਪਦੀਆਂ ਪ੍ਰਾਪਤੀਆਂ ਕਰ ਲੈਣੀਆਂ ਸੀ ਜਿਹੜੀ ਕਿ ਉਹਨੇ ਆਪਦੀ ਛੋਟੀ ਜਿਹੀ ਉਮਰ ਵਿੱਚ ਕਰ ਲਈਆਂ।
ਸੋ ਮੈਂ ਜ਼ਿਆਦਾ ਨਾ ਕਹਿੰਦਾ ਹੋਇਆ, ਕਿਉਂਕਿ ਤੁਹਾਡੀ ਤੁਸੀਂ ਬੈਠਿਆ ਬਹੁਤ ਸਮਾਂ ਹੋ ਗਿਆ, ਗਰਮੀ ਬਹੁਤ ਹੈ, ਪਰ ਖੁਸ਼ੀ ਹੈ ਕਿ ਤੁਸੀਂ ਅੱਜ ਵੀ ਜਿੰਨੇ ਲੋਕ ਇੱਥੇ ਆਏ ਹੋ, ਤੁਸੀਂ ਪਰਿਵਾਰ ਨਾਲ ਦੁੱਖ ਸਾਂਝਾ ਕਰਨ ਵਾਸਤੇ ਹੋ, ਸਾਡੇ ਛੋਟੇ ਵੀਰ ਦੇ ਨਾਲ ਹਮਦਰਦੀ ਕਰਨ ਵਾਸਤੇ, ਉਹਨੂੰ ਸ਼ਰਧਾ ਦੇ ਫੁੱਲ ਭੇਟ ਕਰਨ ਵਾਸਤੇ ਸਾਰੇ ਕੰਮ ਕਾਰ ਛੱਡ ਕੇ ਇੱਥੇ ਪਹੁੰਚੇ ਹੋ, ਬਹੁਤ ਵੱਡੀ ਗੱਲ ਹੈ। ਤੇ ਮੈਂ ਤਾਂ ਇਹੀ ਕਹਾਂਗਾ ਕਿ ਸਿੱਧੂ ਮੂਸੇਵਾਲਾ, ਜਦ ਤੱਕ ਇਹ ਦੁਨੀਆ ਰਹੂਗੀ ਤੇਰਾ ਨਾਂ ਰਹੂਗਾ, ਕਿਉਂਕਿ ਤੂੰ ਕੁਝ ਕਰਕੇ ਗਿਆ।